ਹੂੰ।
ਵੀ ਇੱਕ ਕੁੜੀ ਦਾ ਆਪਣੀ ਮਰਜ਼ੀ ਕਰ ਲੈਣਾ, ਉਹ ਸਾਰੇ ਸਮਾਜ ਦੇ ਮਰਦਾਂ ਨੂੰ ਇੰਨਾ ਬੁਰਾ ਕਿਉਂ ਲੱਗਦਾ?
ਹੂੰ। ਔਰਤਾਂ ਇਸ ਸਮਾਜ ਦੇ ਅੰਦਰ ਇੱਕ ਤਰ੍ਹਾਂ ਨਾਲ ਆਜ਼ਾਦ ਨਹੀਂ ਹੈਗੀਆਂ, ਉਹ ਡਿਪੈਂਡੈਂਟ ਨੇ। ਉਹ ਆਪਣੇ ਵਿਆਹ ਤੋਂ ਪਹਿਲਾਂ ਪਿਓ ਤੇ ਡਿਪੈਂਡ ਨੇ, ਥੋੜ੍ਹੀਆਂ ਵੱਡੀਆਂ ਹੁੰਦੀਆਂ ਨੇ ਭਰਾਵਾਂ ਤੇ ਡਿਪੈਂਡ ਨੇ, ਬਾਅਦ ਚ ਪਤੀਆਂ ਤੇ ਡਿਪੈਂਡ ਨੇ, ਤੇ ਬਾਅਦ ਵਿੱਚ ਜਦੋਂ ਬੱਚੇ ਹੋ ਜਾਂਦੇ ਤੇ ਆਪਣੇ ਖਾਸ ਕਰਕੇ ਮੁੰਡਿਆਂ ਦੇ ਉੱਤੇ ਡਿਪੈਂਡ ਹੋ ਜਾਂਦੀਆਂ।
ਇੱਕ ਕੁੜੀ ਪਾਕਿਸਤਾਨ ਜਾ ਕੇ ਵਿਆਹ ਕਰਾਉਂਦੀ, ਆਪਦੀ ਮਰਜ਼ੀ ਨਾਲ ਧਰਮ ਬਦਲਦੀ ਹੈ, ਉਹਨੇ ਸਿਰ 'ਚ ਸਵਾਹ ਪਾਤੀ ਜੀ, ਆਪਦੇ ਪੱਗ ਦੀ, ਪਿਓ ਦੀ ਪੱਗ ਨੂੰ ਦਾਗ ਲਾਤਾ, ਸਾਰੇ ਪੰਜਾਬੀਆਂ ਦੀ ਸ਼ਾਨ ਖਰਾਬ ਹੋ ਗਈ।
ਹੂੰ। ਹੂੰ। ਹੂੰ।
ਤੇ ਜੇ ਇਹਦੇ ਹੀ ਉਲਟ ਕੋਈ ਮੁੰਡਾ ਜਿਹੜਾ ਉਹ ਪਾਕਿਸਤਾਨ ਦੀ ਕੁੜੀ ਵਿਆਹ ਲਾਵੇ, ਫਿਰ ਗਾਣੇ ਲੱਗਦੇ ਆ ਵੀ ਜੰਜਾਂ ਜਾਂਦੀਆਂ ਜੇ ਹੁੰਦੀਆਂ ਲਾਹੌਰ ਨੂੰ, ਚੰਡੀਗੜ੍ਹ ਗੇੜੀਆਂ ਕੋ ਮਾਰਦੇ।
ਹੂੰ। ਹੂੰ। ਜਿਹਨੂੰ ਅੱਜ ਮਾਮੂਲੀ ਛੇੜਛਾੜ ਮੰਨਿਆ ਜਾਂਦਾ ਕਿ ਕੋਈ ਤੁਹਾਡੇ ਪਿੱਛੇ ਲੱਗਿਆ ਜਾਂ ਤੁਹਾਨੂੰ ਕੋਈ ਇਸ਼ਾਰੇ ਕਰ ਰਿਹਾ, ਅੱਜ ਸਮਾਜ ਇਹਨਾਂ ਨੂੰ ਕੋਈ ਛੇੜਛਾੜ ਹੀ ਨਹੀਂ ਮੰਨਦਾ। ਉਹਨਾਂ ਨੂੰ ਲੱਗਦਾ ਵੀ ਇਹ ਮਾਮੂਲੀ ਜਿਹੀ ਗੱਲ ਆ, ਤੁਸੀਂ ਇਸ ਤੇ ਐਵੇਂ ਆਈ ਜਾਂਦੇ ਹੋ। ਔਰਤ ਦੀ ਜਿਹੜੇ ਇੱਕ ਪੈਮਾਨਾ ਤੈਅ ਕੀਤਾ ਗਿਆ ਸਮਾਜ ਨੇ ਵੀ ਔਰਤਾਂ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਹੁੰਦੀਆਂ, ਕੁੜੀਆਂ ਹੱਸਦੀਆਂ ਨਹੀਂ ਹੁੰਦੀਆਂ, ਕੁੜੀਆਂ ਬਹੁਤ ਜ਼ਿਆਦਾ ਬੋਲਦੀਆਂ ਨਹੀਂ ਹੁੰਦੀਆਂ, ਸ਼ਰਮੀਲੀਆਂ ਹੁੰਦੀਆਂ ਨੇ। ਇਹ ਸਾਰੀ ਚੀਜ਼ ਇੱਕ ਨੋਰਮ ਸੁਸਾਇਟੀ ਨੇ ਤੈਅ ਕੀਤੇ ਹਨਾ।
ਹੂੰ। ਹੂੰ।
ਸਾਡੇ ਦੇਸ਼ ਦੇ ਅੰਦਰ ਜੇ ਦੇਖੀਏ ਕਿ ਸਿੱਖ ਲਹਿਰ ਆਂਦੀ ਆ, ਜਿਸ ਸਮੇਂ ਗੁਰੂ ਨਾਨਕ ਦੇਵ ਜੀ ਔਰਤ ਦੇ ਹੱਕ ਦੇ ਵਿੱਚ ਜਿਹੜਾ ਆ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਆ, ਲਿਖਦੇ ਆ, ਉਸ ਸਮੇਂ ਔਰਤਾਂ ਦੀ ਹਾਲਤ ਤਾਂ ਬਹੁਤ ਬੁਰੀ ਸੀਗੀ। ਤਾਂ ਉਹਨਾਂ ਨੂੰ ਲੱਗਿਆ ਇਹ ਚੀਜ਼ ਨੂੰ ਕਿ ਯਾਰ ਔਰਤਾਂ ਨੂੰ ਨਾ ਨਿੰਦੋ, ਔਰਤਾਂ ਸਾਡੀਆਂ ਹਰ ਮਾਮਲੇ ਦੇ ਵਿੱਚ ਕੰਪੈਨੀਅਨ ਨੇ, ਅਸੀਂ ਉਹਨਾਂ ਤੋਂ ਬਿਨਾਂ ਰਹਿ ਨਹੀਂ ਸਕਦੇ ਹੈਗੇ।
ਹੂੰ। ਹੂੰ। ਹੂੰ।
ਸਾਡੀ ਸਿਰਫ ਲਿਖਤ ਕੀ ਦਿਖਾਉਂਦੀ ਆ, ਕੱਲਾ ਇਹ ਦੱਸ ਦਿੱਤਾ ਜਾਂਦਾ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਬਲਕਿ ਉਹ ਪੂਰੇ ਦਾ ਪੂਰਾ ਪਹਿਰਾ ਕੱਲਾ ਔਰਤ ਨੂੰ ਇੱਕ ਬੱਚੇ ਜੰਮਣ ਦੇ ਤੌਰ ਤੇ ਨਹੀਂ ਪੇਸ਼ ਕਰਦਾ।
ਬੱਚੇ ਜੰਮਣ ਲਈ।
ਉਹ ਇਹ ਵੀ ਕਹਿੰਦੇ ਆ ਕਿ ਉਹ ਤੁਹਾਡੀ ਕੰਪੈਨੀਅਨ ਆ, ਉਹ ਤੁਹਾਡੀ ਭੈਣ ਆ, ਉਹ ਤੁਹਾਡੀ ਜੇ ਨਹੀਂ ਵਾਈਫ ਰਹਿੰਦੀ ਤੁਸੀਂ ਫਿਰ ਦੁਬਾਰਾ ਵਿਆਹ ਕਰਾਉਂਦੇ ਹੋ। ਕਿ ਇੱਕ ਜਿਹੜਾ ਸਾਡੇ ਸਮਾਜ ਦੇ ਅੰਦਰ ਵਰਨ ਵਿਵਸਥਾ ਨੇ ਜਾਤ ਪਾਤ ਦਾ ਇੱਕ ਸੈਟਅਪ ਬਣਾਇਆ ਹੋਇਆ, ਜਿਸ ਦੇ ਵਿੱਚ ਇਹ ਹੈਗਾ ਕਿ ਉਹ ਜਾਤ ਪਾਤ, ਜਾਤੀ ਪ੍ਰਥਾ ਤੇ ਪਿੱਤਰ ਸੱਤਾ ਦੋਵੇਂ ਆਪਸ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਜੁੜੀਆਂ ਹੋਈਆਂ ਨੇ।
ਹੂੰ। ਹੂੰ।
ਜਿਵੇਂ ਮੰਨ ਲਓ ਕਿ ਔਰਤ ਨੂੰ ਜੇ ਤੁਸੀਂ ਕੰਟਰੋਲ ਕਰਨਾ ਤੇ ਜਾਤ ਪਾਤ ਨੂੰ ਬਣਾ ਕੇ ਰੱਖਣਾ, ਇਹ ਦੋਨੋਂ ਆਪਸ ਜੁੜੀਆਂ ਨੇ।
ਹੂੰ।
ਜੇ ਕੋਈ ਔਰਤ ਤੁਹਾਡੇ ਕੰਟਰੋਲ 'ਚ ਨਹੀਂ ਰਹੂਗੀ ਤਾਂ ਉਹ ਜਾਤ ਤੋਂ ਬਾਹਰ ਜਾ ਕੇ ਵਿਆਹ ਕਰਾਊਗੀ, ਠੀਕ ਹੈ, ਤੇ ਫਿਰ ਉਹਦੇ ਨਾਲ ਜਾਤ ਵਾਲ ਜਾਤੀ ਪ੍ਰਥਾ ਵੀ ਜਿਹੜੀ ਆ ਹੌਲੀ ਹੁੰਦੀ ਆ ਉਹਨਾਂ ਦੀ ਇੱਕ ਤਰ੍ਹਾਂ ਨਾਲ, ਤੇ ਪਿੱਤਰ ਸੱਤਾ ਤੇ ਵੀ ਸੱਟ ਲੱਗਦੀ ਆ।
ਹੂੰ। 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 ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋਸ਼ਲ ਮੀਡੀਆ ਸਾਡੀ ਜ਼ਿੰਦਗੀ ਦਾ ਬਹੁਤ ਅਨਿੱਖੜਵਾਂ ਅੰਗ ਬਣ ਚੁੱਕਿਆ ਸੀ। ਜਿਹੜੀ ਵੀ ਜਾਣਕਾਰੀ ਹੁਣ ਲੈਂਦੇ ਆ, ਫਿਰ ਭਾਵੇਂ ਉਹ ਖਬਰਾਂ ਦੇ ਰੂਪ ਦੇ ਵਿੱਚ ਹੋਵੇ ਜਾਂ ਕੋਈ ਵੀ ਹੋਰ ਗੱਲ ਹੋਵੇ, ਸੋਸ਼ਲ ਮੀਡੀਆ ਤੋਂ ਗ੍ਰਹਿਣ ਕਰ ਰਹੇ ਹਾਂ। ਤੇ ਸੋਸ਼ਲ ਮੀਡੀਆ ਸਾਡੇ ਤੇ ਪ੍ਰਭਾਵ ਵੀ ਬਹੁਤ ਪਾ ਰਿਹਾ, ਸਾਡੀ ਜ਼ਿੰਦਗੀ ਤੇ ਵੀ, ਸਾਡੇ ਦਿਮਾਗ ਤੇ ਵੀ, ਸਾਡੇ ਸੋਚਣ ਦੇ ਤਰੀਕੇ ਤੇ ਵੀ। ਜੇਕਰ ਇਸ ਸਮਾਜ ਦੇ ਵਿੱਚ, ਭਾਰਤ ਦੇ ਵਿੱਚ, ਪੰਜਾਬ ਦੀ ਗੱਲ ਕਰ ਲਈਏ ਤਾਂ ਔਰਤਾਂ ਦੀ ਸਥਿਤੀ ਕੋਈ ਬਹੁਤ ਵਧੀਆ ਨਹੀਂ ਹੈ ਤੇ ਇਹੀ ਹਾਲ ਸਾਨੂੰ ਸੋਸ਼ਲ ਮੀਡੀਆ ਤੇ ਵੀ ਦੇਖਣ ਨੂੰ ਮਿਲਦਾ ਹੈ। ਜਦੋਂ ਕੋਈ ਮੁੱਦਾ ਜਿਹਦੇ ਵਿੱਚ ਕੋਈ ਲੇਡੀ ਇਨਵੋਲਵਡ ਹੈ, ਕੋਈ ਫੀਮੇਲ ਇਨਵੋਲਵਡ ਹੈ ਜਾਂ ਕੋਈ ਗਰੁੱਪ ਆਫ ਫੀਮੇਲਸ ਇਨਵੋਲਵਡ ਹੈ, ਉਹਦੀ ਜਦੋਂ ਗੱਲ ਚੱਲਦੀ ਹੈ ਤਾਂ ਬੜੀਆਂ ਹੀ ਪਛਾਖੜੀ ਕਿਸਮ ਦੀਆਂ ਗੱਲਾਂ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ। ਲੋਕ ਵੀਡੀਓ ਵੀ ਉਸ ਤਰੀਕੇ ਨਾਲ ਪਾਉਂਦੇ ਆ, ਕਮੈਂਟ ਵੀ ਉਵੇਂ ਕਰਦੇ ਆ ਤੇ ਖਬਰਾਂ ਦੇ ਵੱਡੇ ਅਦਾਰੇ ਵੀ ਜਿਹੜਾ ਔਰਤਾਂ ਦੇ ਸਬੰਧ ਦੇ ਵਿੱਚ, ਮਾਮਲੇ ਦੇ ਵਿੱਚ ਬਹੁਤ ਘਟੀਆ ਕਿਸਮ ਦੀਆਂ ਗੱਲਾਂ ਵੀ ਕਰਦੇ ਨੇ। ਅਸੀਂ ਇਸ ਬਾਰੇ ਗੱਲਬਾਤ ਕਰਾਂਗੇ। ਪਿਛਲੇ ਦਿਨਾਂ ਦੇ ਵਿੱਚ ਇੱਕ ਲੇਡੀ ਕਪੂਰਥਲੇ ਤੋਂ ਉਹ ਸਿੱਖ ਜਥੇ ਦੇ ਨਾਲ ਪਾਕਿਸਤਾਨ ਜਾਂਦੇ ਨੇ ਦਰਸ਼ਨਾਂ ਦੇ ਲਈ, ਉੱਥੇ ਹੀ ਉਹ ਰਹਿ ਜਾਂਦੇ ਨੇ, ਉੱਥੇ ਹੀ ਉਹ ਆਪਣਾ ਧਰਮ ਬਦਲ ਕੇ ਨਿਕਾਹ ਕਰਵਾ ਲੈਂਦੇ ਨੇ। ਕੀ ਇਹ ਵਰਤਾਰਾ ਇੰਡੀਵਿਜੂਅਲ ਤੌਰ ਤੇ ਸਹੀ ਆ ਜਾਂ ਗਲਤ ਆ, ਤੇ ਇਹ ਤੇ ਜਿਸ ਕਿਸਮ ਦੀਆਂ ਟਿੱਪਣੀਆਂ ਹੋ ਰਹੀਆਂ ਨੇ ਤੇ ਸੋਸ਼ਲ ਮੀਡੀਆ ਕਿੱਦਾਂ ਔਰਤਾਂ ਦੇ ਮਸਲਿਆਂ ਨੂੰ ਦੇਖਦਾ, ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇਸਤਰੀ ਜਾਗਰਤੀ ਮੰਚ ਤੋਂ ਅਮਨ ਦਿਓਲ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਜਿਵੇਂ ਦੇਖਦੇ ਹਾਂ ਜੀ ਕਿ ਔਰਤਾਂ ਦੀ ਸਥਿਤੀ ਕੋਈ ਬਹੁਤ ਚੰਗੀ ਨਹੀਂ ਹੈ ਸਮਾਜ ਦੇ ਵਿੱਚ, ਇਹ ਬੜੇ ਲੰਬੇ ਸਮੇਂ ਤੋਂ ਆ, ਫਿਰ ਭਾਵੇਂ ਭਾਰਤੀ ਸਮਾਜ ਆ, ਫਿਰ ਭਾਵੇਂ ਉਹ ਭਾਵੇਂ ਪੱਛਮੀ ਸਮਾਜ ਵੀ ਆ।
ਹੂੰ ਹਾਂਜੀ।
ਆਪਾਂ ਪੰਜਾਬ ਵਿੱਚ ਬੈਠੇ ਆ। ਸਰਬਜੀਤ ਕੌਰ ਕਪੂਰਥਲੇ ਤੋਂ ਸਿੱਖ ਜਥੇ ਦੇ ਨਾਲ ਜਾਂਦੇ ਨੇ, ਉਹ ਆਪਣੀ ਮਰਜ਼ੀ ਦੇ ਨਾਲ ਉੱਥੇ ਵਿਆਹ ਕਰਵਾਉਂਦੇ ਨੇ, ਜਿੰਨੀ ਹੁਣ ਤੱਕ ਆਪ ਨੂੰ ਗੱਲ ਸਮਝ ਆਈ ਆ।
ਹੂੰ ਹੂੰ
ਸੋਸ਼ਲ ਮੀਡੀਆ ਇਹਨੂੰ ਬੜਾ ਕ੍ਰਿਟੀਕਲੀ ਦੇਖਦਾ।
ਹੂੰ
ਤੁਸੀਂ as a as a woman, as a activist, ਇੱਕ ਔਰਤ ਦਾ ਆਪਦੀ ਮਰਜ਼ੀ ਨਾਲ ਵਿਆਹ ਕਰਾਉਣਾ, ਉਹਨੂੰ ਕਿਵੇਂ ਦੇਖਦੇ ਹੋ?
ਹੂੰ ਦੇਖੋ ਸਾਹਿਲ ਜੀ, ਕਿ ਆਪਾਂ ਕਹਿੰਦੇ ਆ ਕਿ ਹਰ ਇਨਸਾਨ ਨੂੰ ਇਸ ਸਮਾਜ ਦੇ ਅੰਦਰ ਬਰਾਬਰ ਦੇ ਹੱਕ ਨੇ ਤੇ ਉਹ ਆਪਣੀ ਜ਼ਿੰਦਗੀ ਦਾ ਫੈਸਲਾ ਜਿਹੜਾ ਆਪਣੀ ਮਰਜ਼ੀ ਦੇ ਨਾਲ ਕਰ ਸਕਦਾ।
ਹੂੰ ਹੂੰ
ਤੇ ਇੱਕ ਔਰਤ ਵੀ ਇਸ ਸਮਾਜ ਦੇ ਇੱਕ ਬਰਾਬਰ ਦੀ ਮਨੁੱਖ ਆ, ਉਹਦੇ ਕੋਲ ਵੀ ਹੱਕ ਆ। ਪਰ ਜਦੋਂ ਅਸੀਂ ਸਮਾਜ ਦੇ ਵਿੱਚ ਕਈ ਵਾਰੀ ਇਸ ਨੂੰ ਇਕਹਿਰੇ ਤਰੀਕੇ ਦੇ ਨਾਲ ਦੇਖਦੇ ਹਾਂ ਵੀ ਠੀਕ ਹੈ ਸਾਡਾ ਹੱਕ ਆ, ਪਰ ਜਿਸ ਤਰ੍ਹਾਂ ਦਾ ਸਮਾਜ ਆ ਉਸ ਦੇ ਵਿੱਚ ਉਹਨਾਂ ਹੱਕਾਂ ਦੇ ਉੱਤੇ ਇੱਕ ਤਰ੍ਹਾਂ ਦੇ ਨਾਲ ਅਟੈਕ ਹੁੰਦਾ। ਔਰਤਾਂ ਇਸ ਸਮਾਜ ਦੇ ਅੰਦਰ ਇੱਕ ਤਰ੍ਹਾਂ ਨਾਲ ਆਜ਼ਾਦ ਨਹੀਂ ਹੈਗੀਆਂ, ਉਹ ਡਿਪੈਂਡੈਂਟ ਨੇ। ਉਹ ਆਪਣੇ ਵਿਆਹ ਤੋਂ ਪਹਿਲਾਂ ਪਿਓ 'ਤੇ ਡਿਪੈਂਡ ਨੇ, ਥੋੜ੍ਹੀਆਂ ਵੱਡੀਆਂ ਹੁੰਦੀਆਂ ਨੇ ਭਰਾਵਾਂ 'ਤੇ ਡਿਪੈਂਡ ਨੇ, ਬਾਅਦ 'ਚ ਪਤੀਆਂ 'ਤੇ ਡਿਪੈਂਡ ਨੇ ਅਤੇ ਬਾਅਦ ਵਿੱਚ ਜਦੋਂ ਬੱਚੇ ਹੋ ਜਾਂਦੇ ਤਾਂ ਆਪਣੇ ਖਾਸ ਕਰਕੇ ਮੁੰਡਿਆਂ ਦੇ ਉੱਤੇ ਡਿਪੈਂਡ ਹੋ ਜਾਂਦੀਆਂ।
ਹੂੰ ਹੂੰ
ਤਾਂ ਉਹਨਾਂ ਨੂੰ ਇਕਹਿਰੇ ਤੌਰ 'ਤੇ ਦੇਖਿਆ ਹੀ ਨਹੀਂ ਜਾਂਦਾ। ਉਹਨਾਂ ਦੀ ਸਮਾਜ ਦੇ ਵਿੱਚ ਜਿਹੜੀ ਆ ਕੱਲੀਆਂ ਦੀ ਉਸ ਤਰ੍ਹਾਂ ਦੇ ਨਾਲ ਜੇ ਅਸੀਂ ਕਹੀਏ ਕਿ ਕੋਈ ਥਾਂ ਹੋਵੇ, ਨਹੀਂ ਹੈ।
ਹੂੰ
ਅਤੇ ਜਿਹੜਾ ਇਹ ਰਿਐਕਸ਼ਨ ਵੀ ਆ, ਇਹ ਉਸ ਸਮਾਜਿਕ ਹਾਲਤ ਕਰਕੇ ਉਹਨਾਂ ਦੇ ਖਿਲਾਫ ਆ ਰਿਹਾ ਕਿ ਉਹਨੇ ਇਸ ਤਰ੍ਹਾਂ ਦਾ ਜਿਹੜਾ ਕਰਿਆ, ਇਹ ਗਲਤ ਕੀਤਾ ਹੈਗਾ ਆ।
ਵੀ ਵੀ ਕਿਸੇ ਆਪਦੇ ਪਤੀ ਤੋਂ, ਆਪਦੇ ਪਿਓ ਤੋਂ, ਪਰਿਵਾਰ ਤੋਂ ਬਾਹਰੇ ਕਿਵੇਂ ਚਲੀ ਗਈ?
ਬਾਹਰੇ ਕਿਵੇਂ ਚਲੀ ਗਈ?
ਹੂੰ
ਆਪਾਂ ਪਿਛਲੇ ਸਮੇਂ 'ਚ ਦੇਖਾ ਕਿ ਜਦੋਂ ਇੱਕ ਲੜਕੀ ਨੇ ਆਪਣੇ ਘਰੋਂ ਗਈ ਉਹ ਆਪਣੇ ਕਿਸੇ ਨੂੰ ਮਿਲਣ ਵਾਸਤੇ, ਤਾਂ ਜਦੋਂ ਉਹ ਸ਼ਾਮ ਨੂੰ ਵਾਪਸ ਆਈ ਅਗਲੇ ਦਿਨ, ਤਾਂ ਉਹਦੇ ਫਾਦਰ ਨੇ ਉਸ ਨੂੰ ਮਤਲਬ ਮੋਟਰਸਾਈਕਲ ਦੇ ਪਿੱਛੇ ਪਾ ਕੇ, ਹਾਂਜੀ
ਹਾਂਜੀ, ਇੱਕ ਨਿਹੰਗ ਬਾਣੇ ਵਿੱਚ ਵਿਅਕਤੀ ਨੇ ਮੋਟਰਸਾਈਕਲ ਦੇ ਪਿੱਛੇ ਬੰਨ ਕੇ, ਅੰਮ੍ਰਿਤਸਰ ਇਲਾਕੇ ਦੀ ਘਟਨਾ ਸੀ।
ਹਾਂਜੀ, ਅੰਮ੍ਰਿਤਸਰ ਇਲਾਕੇ ਦੀ ਘਟਨਾ ਸੀ, ਅਤੇ ਉਹਨੂੰ ਪਿੱਛੇ ਬੰਨ੍ਹ ਕੇ ਪੂਰੇ ਪਿੰਡ 'ਚ ਘਸੀਟਿਆ ਕਿ ਇਹ ਤੇਰੀ ਸਜ਼ਾ ਹੈਗੀ ਆ।
ਹੂੰ ਹੂੰ ਡੈਥ ਹੋ ਗਈ ਸੀ ਉਸ ਕੁੜੀ ਦੀ।
ਹਾਂ, ਡੈਥ ਹੋ ਗਈ ਸੀਗੀ। ਤਾਂ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਮਾਜ ਦੇ ਵਿੱਚ ਆਮ ਦੇਖ ਰਹੇ ਹਾਂ, ਓਨਰ ਕਿਲਿੰਗ ਦੇਖ ਰਹੇ ਹੈਗੇ ਆ, ਤਾਂ ਅੱਜ ਪੰਜਾਬ ਦੇ ਅੰਦਰ ਤਾਂ ਇੱਕ ਨਵਾਂ ਟਰੈਂਡ ਵੀ ਸ਼ੁਰੂ ਹੋਇਆ ਕਿ ਜੇ ਪਿੰਡ ਦੇ ਵਿੱਚ ਵਿਆਹਾਂ ਨੂੰ ਲੈ ਕੇ ਵੀ ਜਿਹੜਾ ਆ ਇਸ ਤਰ੍ਹਾਂ ਦੇ ਮਤੇ ਪਾਏ ਜਾ ਰਹੇ ਨੇ, ਤਾਂ ਇਹ ਸਾਰੀਆਂ ਚੀਜ਼ਾਂ ਉਹਦੇ ਨਾਲ ਹੀ ਜੁੜੀਆਂ ਹੋਈਆਂ ਹੈਗੀਆਂ ਨੇ।
ਹੂੰ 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 ਪਰ ਮੈਂ ਇੱਕ ਇਹਦੇ ਜਿਹੜਾ ਇੱਕ ਬੇਸਿਕ ਸਵਾਲ ਫੇਰ ਉਹੀ ਪੁੱਛਣਾ ਚਾਹੁੰਦਾ ਵੀ ਇੱਕ ਕੁੜੀ ਦਾ ਆਪਣੀ ਮਰਜ਼ੀ ਕਰ ਲੈਣਾ, ਉਹ ਸਾਰੇ ਸਮਾਜ ਦੇ ਮਰਦਾਂ ਨੂੰ ਇੰਨਾ ਬੁਰਾ ਕਿਉਂ ਲੱਗਦਾ?
ਹੂੰ ਹੂੰ
ਉਹ ਉਹਦੇ ਮਗਰ ਕਿਉਂ ਪੈ ਜਾਂਦੇ ਆ? ਹੁਣ ਇਹਦੇ ਬਰਾਬਰ ਇੱਕ ਗੱਲ ਰੱਖ ਲਈਏ, ਇੱਕ ਕੁੜੀ ਪਾਕਿਸਤਾਨ ਜਾ ਕੇ ਵਿਆਹ ਕਰਾਉਂਦੀ, ਆਪਦੀ ਮਰਜ਼ੀ ਨਾਲ ਧਰਮ ਬਦਲਦੀ ਹੈ, ਉਹਨੇ ਸਿਰ 'ਚ ਸਵਾਹ ਪਾਤੀ ਜੀ, ਆਪਦੇ ਪੱਗ ਦੀ, ਪਿਓ ਦੀ ਪੱਗ ਨੂੰ ਦਾਗ ਲਾਤਾ, ਸਾਰੇ ਪੰਜਾਬੀਆਂ ਦੀ ਸ਼ਾਨ ਖਰਾਬ ਹੋਊਗੀ।
ਹੂੰ ਹੂੰ ਹੂੰ
ਤੇ ਜੇ ਇਹਦੇ ਹੀ ਉਲਟ ਕੋਈ ਮੁੰਡਾ ਜਿਹੜਾ ਉਹ ਪਾਕਿਸਤਾਨ ਦੀ ਕੁੜੀ ਵਿਆਹ ਲਾਵੇ, ਫਿਰ ਗਾਣੇ ਲੱਗਦੇ ਆ ਵੀ ਜੰਜਾਂ ਜਾਂਦੀਆਂ ਜੇ ਹੁੰਦੀਆਂ ਲਾਹੌਰ ਨੂੰ, ਚੰਡੀਗੜ੍ਹ ਗੇੜੀਆਂ ਕੁਮਾਰ ਦੇ ਵੇਖੋ ਵਿਆਹ ਲਿਆ ਜੱਟ, ਇਸ ਕਿਸਮ ਦੀਆਂ ਗੱਲਾਂ ਹੁੰਦੀਆਂ ਨੇ।
ਹੂੰ
ਇਹ ਦੋਗਲਾ ਸਮਾਜ ਹੈ ਆਪਣਾ ਫਿਰ।
ਬਿਲਕੁਲ ਦੋਗਲਾ ਸਮਾਜ ਹੈ ਜੀ, ਕਿਉਂਕਿ ਜਦੋਂ ਅਸੀਂ ਕਹਿੰਦੇ ਆ ਕਿ ਦੋਹਰੇ ਮਾਪਦੰਡ ਨੇ, ਕਿ ਇੱਕ ਲੜਕੀਆਂ ਦੇ ਲਈ ਵੱਖਰਾ ਮਾਪਦੰਡ ਆ ਘਰਾਂ ਦੇ ਅੰਦਰ, ਪੂਰੇ ਸਮਾਜ ਦੇ ਅੰਦਰ ਹੀ, ਤੇ ਔਰਤਾਂ ਦੇ ਲਈ, ਲੜਕੀਆਂ ਦੇ ਲਈ ਇੱਕ ਵੱਖਰਾ ਮਾਪਦੰਡ ਹੈਗਾ। ਜਿਹੜੀ ਤੁਸੀਂ ਗੱਲ ਇਹ ਕਹੀ ਆ ਕਿ ਕੀ ਵੀ ਸਮਾਜ ਦੇ ਮਰਦਾਂ ਨੂੰ ਕਿਉਂ ਬੁਰਾ ਲੱਗਦਾ, ਇਹ ਇਕੱਲਾ ਸਮਾਜ ਦੇ ਵਿੱਚ ਸਾਡੇ ਮਰਦਾਂ ਦੀ ਸਵਾਲ ਨਹੀਂ ਜਾਂ ਮਰਦਾਂ ਔਰਤਾਂ ਦਾ ਸਵਾਲ ਨਹੀਂ, ਮਰਦ ਔਰਤ ਦੋਨੋਂ ਇੱਕ ਦੂਜੇ ਦੇ ਕਿਤੇ ਨਾ ਕਿਤੇ ਜਿਹੜੇ ਨੇ ਉਹ ਇੱਕ ਦੂਜੇ ਦੇ ਸਾਥੀ ਨੇ ਦੁੱਖ ਸੁੱਖ ਦੇ, ਪਰ ਸਮਾਜ ਦੇ ਵਿੱਚ ਪਿੱਤਰ ਸੱਤਾ ਨੇ ਉਹਨਾਂ ਨੂੰ ਇੱਕ ਦੂਜੇ ਦੇ ਵਿਰੋਧ ਚ ਲਿਆ ਕੇ ਖੜਾ ਕੀਤਾ। ਇਸ ਘਟਨਾ ਦੇ ਉੱਤੇ ਇਕੱਲੇ ਮਰਦ ਨਹੀਂ ਬੋਲ ਰਹੇ ਹੋਣਗੇ, ਬਹੁਤ ਸਾਰੀਆਂ ਔਰਤਾਂ ਵੀ ਕਹਿ ਰਹੀਆਂ ਹੋਣਗੀਆਂ ਵੀ ਇਹ ਗਲਤ ਕੀਤਾ, ਉਹਨੂੰ ਨਹੀਂ ਕਰਨਾ ਚਾਹੀਦਾ ਸੀਗਾ, ਕਿਉਂਕਿ ਇਹ ਮਰਦ ਨਹੀਂ, ਇੱਕ ਮਰਦਾਵੀਂ ਸੱਤਾ ਹੈਗੀ ਆ ਜਿਹੜੀ ਸਾਡੇ ਜਿਹੜਾ ਸੋਚਣ ਦੇ ਤਰੀਕੇ ਨੂੰ ਜਿਹੜਾ ਆ ਉਸ ਤਰ੍ਹਾਂ ਦਾ ਬਣਾਉਂਦੀ, ਕਿਉਂਕਿ ਉਹਦਾ ਆਧਾਰ ਸਾਡੇ ਸਮਾਜ ਦੇ ਅੰਦਰ ਪਿਆ ਆ। ਔਰਤਾਂ ਸਮਾਜ ਦੇ ਵਿੱਚ ਜਿਹੜੇ ਪੈਦਾਵਾਰ ਦੇ ਸਾਧਨ ਨੇ, ਇਸ ਮੁਲਕ ਦੀ ਜਿੰਨੀ ਵੀ ਦੌਲਤ ਆ ਸਮਾਜ ਦੀ, ਉਹਦੇ ਵਿੱਚ ਔਰਤਾਂ ਦੀ ਕਿਤੇ ਵੀ ਜਿਹੜੀ ਆ ਮਾਲਕੀ ਨਹੀਂ ਹੈ। ਤਾਂ ਅੱਜ ਪੂਰੀ ਦੁਨੀਆ ਦੀ ਦੌਲਤ ਦੇ ਵਿੱਚ ਸਿਰਫ ਇੱਕ ਪਰਸੈਂਟ ਦੇ ਵਿੱਚ ਔਰਤਾਂ ਦੀ ਹਿੱਸੇਦਾਰੀ ਆ। ਤਾਂ ਜਦੋਂ ਕੋਈ ਬੰਦਾ ਹਰ ਇਕਨੋਮਿਕ ਫੈਸਲੇ ਦੇ ਲਈ ਦੂਜੇ ਤੇ ਡਿਪੈਂਡੈਂਟ ਆ, ਤਾਂ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਦੇ ਅਨੁਸਾਰ ਹੀ ਹੋਣਗੀਆਂ। ਹੁਣ ਇੱਕ ਲੜਕੀ ਆਪ ਕਮਾਉਂਦੀ ਆ, ਉਹ ਆਪਣੀ ਜ਼ਿੰਦਗੀ ਦੇ ਕੁਝ ਫੈਸਲੇ ਕਰ ਲੈਂਦੀ ਆ, ਪਰ ਫਿਰ ਵੀ ਪਿੱਤਰ ਸੱਤਾ ਵੱਡੇ ਰੂਪ 'ਚ ਪਈ ਆ, ਤੇ ਇਸ ਲਈ ਉਹ ਬਹੁਤ ਸਾਰੇ ਵੱਡੇ ਰੂਪ ਦੇ ਵਿੱਚ ਆਜ਼ਾਦ ਨਹੀਂ ਹੋ ਸਕਦੀ ਇੰਡੀਵਿਜੂਅਲ ਤੌਰ ਤੇ। ਦੂਜੇ ਪਾਸੇ ਅਸੀਂ ਉਹ ਦੇਖਦੇ ਹਾਂ ਕਿ ਸਾਡੇ ਪੇਂਡੂ ਔਰਤਾਂ ਨੇ, ਆਮ ਔਰਤਾਂ ਨੇ, ਜਿਨ੍ਹਾਂ ਕੋਲ ਕੁਝ ਨਹੀਂ, ਉਹ ਘਰ ਦੇ ਉਹਨਾਂ ਦੇ ਉੱਤੇ ਡਿਪੈਂਡ ਨੇ। ਅਸੀਂ ਅੱਜ ਦੇਖ ਰਹੇ ਹਾਂ ਕਿ ਇੱਕ ਫਰਕ, ਅੱਜ ਲੋਕ ਬੋਲਦੇ ਆ ਜੀ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਹਵਾ ਲੱਗ ਗਈ ਆ ਜਾਂ ਕੁਝ ਹੋਰ ਹੋ ਗਿਆ, ਕਿਉਂਕਿ ਪਹਿਲਾਂ ਕੁੜੀਆਂ ਕੋਲ ਇਹ ਬਦਲ ਨਹੀਂ ਸੀ ਹੈ, ਉਹ ਆਪਣੇ ਆਪ ਕਮਾਈ ਨਹੀਂ ਕਰ ਸਕਦੀਆਂ ਸੀ, ਆਪਣੀ ਜ਼ਿੰਦਗੀ ਨੂੰ ਆਪਣੀ ਮਰਜ਼ੀ ਨਾਲ ਡਿਜ਼ਾਈਨ ਨਹੀਂ ਕਰ ਸਕਦੀਆਂ ਸੀ, ਉਹ ਡਿਪੈਂਡੈਂਟ ਸੀਗੀਆਂ ਬੁਰੀ ਤਰ੍ਹਾਂ ਦੇ ਨਾਲ। ਤੇ ਹੁਣ ਅਸੀਂ ਦੇਖ ਰਹੇ ਹਾਂ ਕਿ ਉਹ ਕਰ ਸਕਦੀਆਂ ਨੇ, ਪਰ ਉਹ ਵੀ ਕਿਸ ਪੱਧਰ ਤੱਕ ਕਰ ਸਕਦੀਆਂ ਨੇ ਜਦੋਂ ਆਲਾ ਦੁਆਲਾ ਨਹੀਂ ਬਦਲਿਆ। ਤੁਹਾਡੀ ਆਜ਼ਾਦੀ ਦੇ ਮਾਇਨੇ ਇਕੱਲੇ ਤੁਹਾਡੀ ਆਜ਼ਾਦੀ ਨਹੀਂ ਹੈ। ਤੁਸੀਂ ਆਜ਼ਾਦੀ ਮੰਨ ਲਓ ਉਸ ਔਰਤ ਨੇ ਆਪਣੀ ਆਜ਼ਾਦੀ ਨੂੰ ਮੰਨ ਲਿਆ, ਉਹ ਉਹਦਾ ਹੱਕ ਬਣਦਾ, ਪਰ ਦੂਜੇ ਪਾਸੇ ਜਦੋਂ ਆਲਾ ਦੁਆਲਾ ਨਹੀਂ ਬਦਲਿਆ ਤਾਂ ਉਸ ਦੀ ਜਿਹੜੀ ਵੀ ਉਹਨੇ ਇੱਕ ਜ਼ਿੰਦਗੀ ਦਾ ਕੋਈ ਫੈਸਲਾ ਕੀਤਾ ਖੁਸ਼ਨੁਮਾ ਵਧੀਆ, ਉਹਨੂੰ ਸਾਰੇ ਨੂੰ ਕਿਰਕਰੀ ਕਰਕੇ ਰੱਖਤਾ ਕਿ ਤੂੰ ਤਾਂ ਇੱਜ਼ਤ ਰੋਲ ਦਿੱਤੀ ਆ ਜਾਂ ਤੂੰ ਇਸ ਤਰ੍ਹਾਂ ਦਾ ਕਰ ਦਿੱਤਾ। ਇਸ ਲਈ ਸਾਡਾ ਆਲਾ ਦੁਆਲਾ ਇਸ ਕਿਸਮ ਦਾ ਕਿ ਉਹ ਕਿਸੇ ਬੰਦੇ ਦੀ, ਕਿਸੇ ਔਰਤ ਦੀ, ਮਨੁੱਖ ਦੀ ਜਿਹੜੀ ਆਜ਼ਾਦੀ ਆ, ਉਹਦੀ ਆਪਣੀ ਖੁਸ਼ੀ ਆ, ਉਹਨੂੰ ਜਿਹੜਾ ਆ ਉਸ ਤਰ੍ਹਾਂ ਦੇ ਨਾਲ ਨਹੀਂ ਰਹਿਣ ਦੇ ਸਕਦਾ ਹੈਗਾ। ਇਸ ਲਈ ਆਲਾ ਦੁਆਲਾ ਵੀ ਜਿਹੜਾ ਬਦਲਣਾ ਓਨਾ ਹੀ ਜ਼ਰੂਰੀ ਆ।
ਅੱਜ ਔਰਤਾਂ ਸਮਾਜ ਜਿਹੜਾ ਆਪਣੀ ਜ਼ਿੰਦਗੀ ਦੇ ਫੈਸਲੇ ਕਰ ਰਹੀਆਂ, ਬਹੁਤ ਸਾਰੀਆਂ ਕੁੜੀਆਂ ਕਰ ਰਹੀਆਂ, ਤਾਂ ਇਹ ਚੀਜ਼ਾਂ ਜਿਹੜੀਆਂ ਸਮਾਜ ਦੇ ਵਿੱਚ ਆਉਣੀਆਂ ਕੁਦਰਤੀ ਨੇ, ਅਸੀਂ ਇਹਨੂੰ ਗੈਰ ਕੁਦਰਤੀ ਨਹੀਂ ਕਹਿ ਸਕਦੇ, ਕਿਉਂਕਿ ਸਮਾਜ ਹੀ ਉਹੋ ਜਿਹਾ, ਆਲਾ ਦੁਆਲਾ ਹੀ ਉਹੋ ਜਿਹਾ। ਤੇ ਇਹ ਅਸੀਂ ਸਮਝਦੇ ਹਾਂ ਵੀ ਇਹ ਕਿਸੇ ਤਰ੍ਹਾਂ ਨਾਲ ਵੀ ਸਹੀ ਨਹੀਂ ਹੈਗਾ। ਔਰਤਾਂ ਦੀ ਜਿਹੜੇ ਹੱਕ ਨੇ ਉਹਨਾਂ ਦੇ ਉੱਤੇ ਇੱਕ ਤਰ੍ਹਾਂ ਦੇ ਨਾਲ ਅਟੈਕ ਆ, ਵਰਬਲ ਅਟੈਕ ਆ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਕੀ ਕਰਦੇ ਹੋ ਇਹ ਤੁਸੀਂ ਡਿਸਾਈਡ ਕਰਦੇ ਹੋ। ਕਿਸੇ ਔਰਤ ਨੇ, ਉਹ ਜਿਹੜੀ ਲੜਕੀ ਲੇਡੀ ਗਈ ਵੀ ਹੈਗੀ ਆ ਬਾਹਰ, ਜਿਹਨੇ ਮੈਰਿਜ ਕਰਵਾਈ ਆ, ਉਹਦਾ ਹਸਬੈਂਡ ਲੰਬਾ ਸਮਾਂ ਇੰਗਲੈਂਡ 'ਚ ਬੈਠਾ ਹੋਇਆ ਆ ਤੇ ਉਹ ਔਰਤ ਨੇ ਇਕਲਾਪੇ ਨਾਲ ਇੱਥੇ ਇੱਕ ਆਪਣੀ ਜ਼ਿੰਦਗੀ ਜਿਉਈ ਹੈਗੀ ਆ। ਤਾਂ ਜਦੋਂ ਕੋਈ ਆਪਣੀ ਉਹਨੂੰ ਲੱਗਿਆ ਤੇ ਉਹਨੇ ਮੈਰਿਜ ਕਰਵਾ ਲਈ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਤੁਸੀਂ ਕੱਢ ਕੇ ਦੇਖੋ ਕਿ ਮੈਂ ਮਤਲਬ ਸਾਡਾ ਔਰਤਾਂ ਦੇ ਨਾਲ ਵਾਹ ਪੈਂਦਾ, ਜਿਹੜੀਆਂ ਔਰਤਾਂ ਵੱਡੀ ਉਮਰ ਦੀਆਂ ਨੇ ਉਹ, ਕਿਉਂਕਿ ਜਦੋਂ ਤੁਸੀਂ ਜਵਾਨ ਹੁੰਨੇ ਹੋ ਨਾ, ਤੁਹਾਡੇ ਕੋਲ ਇੱਕ ਤਾਕਤ ਆ ਸੰਘਰਸ਼ ਕਰਨ ਦੀ, ਤੁਸੀਂ ਫੈਮਿਲੀ ਦੇ ਵਿੱਚ ਹੋਰ ਸਾਰੇ ਕਿਤੇ ਸਟਰਗਲ ਕਰ ਲੈਂਦੇ ਹੋ, ਪਰ ਜਦੋਂ ਤੁਹਾਡੀ ਉਮਰ ਇੱਕ ਪੜਾਅ ਤੋਂ ਅੱਗੇ ਲੰਘ ਜਾਂਦੀ ਆ, ਤੁਹਾਡੇ ਵਿੱਚ ਉਹ ਤਾਕਤ ਨਹੀਂ ਰਹਿੰਦੀ। ਤਾਂ ਅਸੀਂ ਦੇਖਿਆ ਕਿ ਵੱਡੀ ਉਮਰ ਦੀਆਂ ਔਰਤਾਂ ਬਲਕਿ ਜ਼ਿਆਦਾ ਅਲੱਗ ਹੋ ਕੇ ਰਹਿੰਦੀਆਂ, ਡਿਵੋਰਸ ਰੇਟ ਵੱਡੀ ਉਮਰ ਦੀਆਂ ਔਰਤਾਂ ਦੇ ਜ਼ਿਆਦਾ ਨੇ, ਨਾ ਕਿ ਛੋਟੀ ਉਮਰ ਦੀਆਂ ਦੇ। ਇਸ ਲਈ ਇਹ ਸਾਡੇ ਸਮਾਜ ਦੀ ਸਮੱਸਿਆ ਹੈਗੀ ਆ, ਜਿਹਦੀ ਰਿਫਲੈਕਸ਼ਨ ਇਸ ਘਟਨਾ ਦੇ ਵਿੱਚ ਵੀ ਸਾਨੂੰ ਸਾਫ਼-ਸਾਫ਼ ਦਿਖ ਰਹੀ ਹੈ।
ਤੇ ਜਦੋਂ ਸੋਸ਼ਲ ਮੀਡੀਆ ਤੇ ਇਸ ਕਿਸਮ ਦੀਆਂ ਟਿੱਪਣੀਆਂ ਤੁਸੀਂ ਪੜ੍ਹਦੇ ਹੋ ਜੀ, ਤਾਂ ਫਿਰ ਮਨ ਖਰਾਬ ਹੁੰਦਾ ਕਿ ਖਾਸ ਕਰਕੇ ਜਿਹੜੇ ਮਰਦ ਨੇ, ਕਿਉਂਕਿ ਜੋ ਮੈਂ ਜਿੰਨਾ ਕੁ ਮੈਂ ਦੇਖਿਆ ਉਹ ਜ਼ਿਆਦਾਤਰ ਇਹੀ ਹੁੰਦਾ ਕਿ ਵੀ ਇਹ ਬਹੁਤ ਮਾੜੀ ਘਟਨਾ ਹੋ ਗਈ, ਇਹ ਬਾਹਰ ਹੋ ਗਈ। ਫਿਰ ਕੀ ਆ ਵੀ ਜਿਹੜੇ ਸ਼੍ਰੋਮਣੀ ਕਮੇਟੀ ਆ, ਸੋ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਕਿ ਉੱਥੇ ਵੀ ਜਿਹੜਾ ਮਰਦਾਂ ਦਾ ਕਬਜ਼ਾ, ਤੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਫੈਸਲਾ ਆਉਂਦਾ ਕੋਈ ਇਕੱਲੀ ਕੁੜੀ ਨੂੰ ਅਸੀਂ ਹੁਣ ਜੱਥੇ 'ਚ ਜਾਣ ਨਹੀਂ ਦੇਣਾ ਜਾਂ ਇੱਕ ਇਕੱਲੀ ਔਰਤ ਨੂੰ ਅਸੀਂ ਵੀਜ਼ਾ ਨਹੀਂ ਦੇਣਾ, ਤੇ ਉਦੋਂ ਕਿਵੇਂ ਦੇਖਦੇ ਹੋ?
ਸਾਹਿਲ ਜੀ, ਇਹ ਤਾਂ ਉਸੇ ਚੀਜ਼ ਦੀ ਪ੍ਰੋੜਤਾ ਆ ਕਿ ਔਰਤ ਜਿਹੜੀ ਆ ਉਹ ਇੰਡੀਵਿਜੂਅਲ ਤੌਰ ਤੇ ਪੂਰੀ ਤਰ੍ਹਾਂ ਨਾਲ ਅਸੀਂ ਕਹੀਏ ਕਿ ਉਹ ਐਜ਼ ਏ ਮਨੁੱਖ ਉਹਦੀ ਇਸ ਸਮਾਜ ਦੇ ਵਿੱਚ ਪੂਰੀ ਸੂਰੀ ਬੁੱਕਤ ਹੋਵੇ, ਉਹ ਆਪਣੇ ਫੈਸਲੇ ਲੈ ਸਕਦੀ ਹੋਵੇ, ਉਹ ਨਹੀਂ ਹੈ, ਉਹ ਡਿਪੈਂਡੈਂਟ ਆ। ਤੇ ਸ਼੍ਰੋਮਣੀ ਕਮੇਟੀ ਨੇ ਵੀ ਉਸੇ ਗੱਲ ਤੇ ਮੋਹਰ ਲਾਈ ਆ ਵੀ ਜੇ ਉਹ ਵਿਆਹੀ ਹੋਈ ਹੋਊਗੀ ਜਾਂ ਕਿਸੇ ਦੀ ਧੀ ਹੋਊਗੀ, ਅਸੀਂ ਉਹਨੂੰ ਤਾਂ ਹੀ ਜਾਣ ਦੇਣਾ। ਬਹੁਤ ਸਾਰੇ ਕੇਸਾਂ 'ਚ ਅਸੀਂ ਨਾ ਹਸਪਤਾਲਾਂ 'ਚ ਵੀ ਦੇਖਿਆ ਕਿ ਜੇ ਮੰਨ ਲਓ ਵੀ ਕੋਈ ਲੜਕੀ ਦਾ ਨਿੱਜੀ ਕੋਈ ਲੜਕੀ ਦਾ ਕੋਈ ਕੇਸ ਹੈਗਾ ਜਿਹੜੀ ਮੈਂ ਆਪਣੇ ਹਸਬੈਂਡ ਨੂੰ ਨਾਲ ਨਹੀਂ ਲੈ ਕੇ ਗਈ, ਠੀਕ ਹੈ, ਉੱਥੇ ਇਹ ਸਵਾਲ ਖੜਾ ਹੋ ਜਾਂਦਾ ਹਸਪਤਾਲਾਂ ਦੇ ਅੰਦਰ ਵੀ ਪਹਿਲਾਂ ਤੂੰ ਆਪਣੇ ਪਾਰਟਨਰ ਨੂੰ ਲੈ ਕੇ ਆ, ਫਿਰ ਅਸੀਂ ਤੇਰਾ ਕੋਈ ਜਿਹੜਾ ਟੈਸਟ ਆ ਦੂਜਾ ਹੋਰ ਕਰਾਂਗੇ। ਯਾਨੀ ਕਿ ਕਿਤੇ ਵੀ ਐਜ਼ ਏ ਉਹਨੂੰ ਇੰਡੀਵਿਜੂਅਲ ਲਿਆ ਹੀ ਨਹੀਂ ਜਾਂਦਾ। ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਮੇਰਾ ਨਿੱਜੀ ਤਜਰਬਾ ਹੈ, ਜਦੋਂ ਮੈਂ ਆਪਣੀ ਬੱਚੀ ਨੂੰ ਸਕੂਲ ਦੇ ਵਿੱਚ ਦਾਖਲ ਕਰਾਉਣ ਤੋਂ ਲੈਣ ਦਾ ਸਾਰਾ ਕੰਮ ਕਰਵਾ ਕੇ ਆਈ, ਤਾਂ ਤੁਸੀਂ ਦੇਖੋ ਕਿ ਉੱਥੇ ਸਾਰੀ ਚੀਜ਼ ਨੂੰ ਡੀਲ ਕਰ ਰਹੇ ਆ ਤੇ ਉੱਥੇ ਨਾਂ ਫਾਦਰ ਦਾ ਹੀ ਪਾਇਆ ਜਾਂਦਾ, ਫੋਨ ਨੰਬਰ ਫਾਦਰ ਦਾ ਹੀ ਪਾਇਆ ਜਾਂਦਾ ਵੀ ਮਾਂ ਨੂੰ ਉਸ ਜਗ੍ਹਾ ਤੇ ਲਿਆਂਦਾ ਹੀ ਨਹੀਂ ਜਾਂਦਾ। ਮੇਨ ਰੂਪ ਦੇ ਵਿੱਚ ਉਹ ਸਮਝਦੇ ਆ ਕਿ ਇਹ ਔਰਤਾਂ ਨਹੀਂ ਹੈ ਇਸ ਦੇ ਕਾਬਲ, ਉਹਨੂੰ ਇਕੱਲੇ ਤੌਰ ਤੇ ਤਾਂ ਸਮਾਜ ਮੰਨਦਾ ਹੀ ਨਹੀਂ ਵੀ ਇਹ ਕੁਛ ਕਰ ਸਕਦੀਆਂ ਨੇ। ਦੂਜੀ ਗੱਲ ਜਿਹੜੀ ਤੁਸੀਂ ਕਹੀ ਕਿ ਸੋਸ਼ਲ ਮੀਡੀਆ ਦੇ ਨਾਲ ਮਨ ਖਰਾਬ ਹੋਣ ਦਾ ਮਾਮਲਾ, ਦੇਖੋ ਸੋਸ਼ਲ ਮੀਡੀਆ ਨੂੰ ਮੈਂ ਸਮਝਦੀ ਹਾਂ ਕਿ ਸਮਾਜ ਤੋਂ ਟੁੱਟਿਆ ਹੋਇਆ, ਕੋਈ ਵੀ ਚੀਜ਼ ਸਮਾਜ ਤੋਂ ਟੁੱਟੀ ਹੋਈ ਨਹੀਂ ਹੈ। ਟੈਕਨੋਲੋਜੀ ਨੋ ਡਾਊਟ ਕਿ ਅੱਜ ਦੀ ਸਾਡੀ ਅਗਾਂਹ ਵਧੂ ਚੀਜ਼ ਆ, ਪਰ ਟੈਕਨੋਲੋਜੀ ਜਿੰਨਾ ਹੱਥਾਂ ਦੇ ਵਿੱਚ ਹੋਊਗੀ ਉਹ ਹੱਥਾਂ ਜਿਨ੍ਹਾਂ ਦੇ ਹੱਥਾਂ 'ਚ ਉਹਨਾਂ ਦੇ ਦਿਮਾਗ ਕਿਹੋ ਜਿਹੇ ਨੇ, ਉਹਨਾਂ ਨੇ ਉਸ ਅਨੁਸਾਰ ਉਸ ਟੈਕਨੋਲੋਜੀ ਨੂੰ ਵਰਤਣਾ।
ਹੂੰ ਹੂੰ
ਜਦੋਂ ਸਾਡਾ ਆਲਾ ਦੁਆਲਾ ਤੇ ਔਰਤ ਪ੍ਰਤੀ ਇੰਨੀ ਪਛਾਕੜੀ ਸੋਚ ਰੱਖਦਾ ਹੈ, ਉਹਨਾਂ ਨੂੰ ਇਹ ਲੱਗਦਾ ਕਿ ਜੇ ਕੋਈ ਕੁੜੀ ਮੰਨ ਲਓ ਆਪਣੀ ਮਰਜ਼ੀ ਦੇ ਨਾਲ ਕੋਈ ਆਪਣਾ ਮਰਜ਼ੀ ਦਾ ਕੱਪੜਾ ਪਾ ਲੂਗੀ, ਮਰਜ਼ੀ ਦੇ ਨਾਲ ਪੜ੍ਹਾਈ ਕਰਨ ਬਾਹਰ ਚੱਲ ਜੂਗੀ, ਮਰਜ਼ੀ ਦੇ ਨਾਲ ਕੋਈ ਜ਼ਿੰਦਗੀ ਦਾ ਫੈਸਲਾ ਕਰ ਲੂਗੀ, ਤਾਂ ਉਹਨਾਂ ਦਾ ਸਾਰਾ ਜਿਹੜਾ ਤਾਣਾ ਬਾਣਾ ਉਹ ਟੁੱਟ ਜੂਗਾ।
ਹੂੰ
ਤਾਂ ਉੱਥੇ ਇਹ ਜਿਹੜਾ ਸਵਾਲ ਆ ਕਿ ਅਸੀਂ ਕਹੀਏ ਮੀਡੀਆ ਉੱਥੇ ਕੁਝ ਵਧੀਆ ਕਰ ਲੂਗਾ, ਮੀਡੀਆ ਵੀ ਉਸ ਸਮਾਜ ਦੇ ਅਨੁਸਾਰ ਹੀ ਹੋਈ ਆ। ਇਸੇ ਕਰਕੇ ਤੁਸੀਂ ਦੇਖੋ ਕਿ ਸੋਸ਼ਲ ਮੀਡੀਆ ਦੇ ਵਿੱਚ ਨੋ ਡਾਊਟ ਕਿ ਹਰੇਕ ਚੀਜ਼ ਦੇ ਦੋ ਪੱਖ ਨੇ। ਇਹੀ ਮੀਡੀਆ ਸਾਡੀਆਂ ਬਹੁਤ ਸਾਰੀਆਂ ਕੁੜੀਆਂ ਦੇ ਲਈ ਇੱਕ ਰਾਹ ਵੀ ਬਣਿਆ, ਪਰ ਉਹ ਗਿਣਤੀ ਬਹੁਤ ਥੋੜ੍ਹੀ ਹੈਗੀ ਆ, ਉਹ ਆਟੇ ਦੇ ਵਿੱਚ ਲੂਣ ਦੇ ਬਰਾਬਰ ਆ।
ਹੂੰ ਹੂੰ
ਵੱਡੀ ਗਿਣਤੀ ਜਿਹੜਾ ਸੋਸ਼ਲ ਮੀਡੀਆ ਆ, ਉਹ ਔਰਤਾਂ ਦੇ ਖਿਲਾਫ ਜਿਹੜੀ ਵਾਇਲੈਂਸ ਆ ਉਹਨੂੰ ਵਧਾਉਣ ਦੇ ਵਿੱਚ ਇੱਕ ਵੱਡਾ ਰੋਲ ਅਦਾ ਕਰ ਰਿਹਾ ਹੈਗਾ ਆ।
ਹੂੰ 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 ਹੂੰ
ਜਿਸ ਤਰ੍ਹਾਂ ਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਲੱਚਰ ਗਾਇਕੀ ਦੇ ਖਿਲਾਫ ਇੱਕ ਆਵਾਜ਼ ਚੱਕੀ, ਕੀ ਸੀਗਾ ਕਿ ਜਿਹੜੀਆਂ ਵੀਡੀਓਗ੍ਰਾਫੀਜ਼ ਨੇ ਉਹ ਵੀਡੀਓਗ੍ਰਾਫੀਜ਼ ਇਸ ਤਰ੍ਹਾਂ ਦੀਆਂ ਬਣਾਈਆਂ ਜਾਂਦੀਆਂ ਕਿ ਜਿਹਦੇ ਵਿੱਚ ਔਰਤ ਨੂੰ ਹੀ ਕੇਂਦਰ 'ਚ ਰੱਖਿਆ ਜਾਂਦਾ, ਔਰਤ ਦੇ ਹੀ ਖਿਲਾਫ ਉਹ ਭੁਗਤਦੀਆਂ ਨੇ।
ਹੂੰ
ਪਿਛਲੇ ਸਮੇਂ ਦਿਲਜੀਤ ਦੋਸਾਂਝ ਦਾ ਇੱਕ ਗੀਤ ਆਇਆ ਜੰਨਤ ਦੇ ਦਰਵਾਜ਼ੇ, ਜਦੋਂ ਅਸੀਂ ਉਹਦੀ ਵੀਡੀਓਗ੍ਰਾਫੀ ਨੂੰ ਵੀ ਦੇਖਦੇ ਹਾਂ ਤਾਂ ਉਹ ਆਪਣੇ ਆਪ ਦੇ ਵਿੱਚ ਸਾਨੂੰ ਔਰਤਾਂ ਦੇ ਖਿਲਾਫ ਕ੍ਰਾਈਮ ਨੂੰ ਕਿੰਨਾ ਨਾਰਮਲਾਈਜ਼ ਕਰ ਰਿਹਾ ਹੈਗਾ ਆ।
ਹੂੰ ਗੁਰੂ ਰੰਧਾਵੇ ਦੀ ਉਹ ਗੀਤ ਆਉਂਦਾ ਜੀ ਅਜ਼ੂਲ ਗਾਣਾ ਜਿਹੜਾ, ਉਹਦੇ ਵਿੱਚ ਉਹ ਮਤਲਬ ਸਕੂਲ ਦੀਆਂ ਕੁੜੀਆਂ ਦਾ ਪਹਿਰਾਵਾ ਪਹਿਨ ਕੇ ਉਹਦੀ ਬੜੀ ਆਲੋਚਨਾ ਹੋਈ।
ਇਹ ਨਾਰਮਲ। ਹਾਂਜੀ, ਹੂੰ ਬਿਲਕੁਲ, ਕਿਉਂਕਿ ਉਹ ਨਾ ਜਿਹੜਾ ਕੁੜੀਆਂ ਦੇ ਖਿਲਾਫ ਇੱਕ ਹਿੰਸਾ ਆ ਉਹਨੂੰ ਇੰਨਾ ਨਾਰਮਲ ਕਰ ਰਿਹਾ, ਇੰਨਾ ਨਾਰਮਲ ਕਰ ਰਿਹਾ ਕਿ ਸਮਾਜ ਦੇ ਵਿੱਚ ਜਦੋਂ ਕੋਈ ਅਸਲੀ ਘਟਨਾ ਵਾਪਰਦੀ ਆ ਤਾਂ ਉਹਦੇ ਪ੍ਰਤੀ ਉਹ ਫੀਲਿੰਗ ਲੋਕਾਂ ਦੀ ਨਹੀਂ ਆਉਂਦੀ ਹੈਗੀ, ਕਿਉਂਕਿ ਸੋਸ਼ਲ ਮੀਡੀਆ ਉਹਨੂੰ ਬਹੁਤ ਨਾਰਮਲਾਈਜ਼ ਕਰ ਰਿਹਾ।
ਹੂੰ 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 ਨਾਰਮਲਾਈਜ਼ ਕਰਦੇ।
ਤੁਸੀਂ ਦੇਖੋ ਕਿ ਇੱਕ ਲੜਕੀ ਦੇ ਨਾਲ ਰੇਪ ਦੀ ਜਿਹੜੀ ਆ ਕੋਈ ਘਟਨਾ ਆਉਂਦੀ ਆ, ਸੋਸ਼ਲ ਮੀਡੀਆ ਤੇ ਆ ਗਈ, ਤੇ ਜਦੋਂ ਕਿਤੇ ਅਸਲ 'ਚ ਹੁੰਦਾ ਲੋਕਾਂ ਦੀ ਉਸ ਤਰ੍ਹਾਂ ਦੀ ਜਿਹੜੀ ਭਾਵਨਾ ਆ ਉਹ ਉਸ ਤਰ੍ਹਾਂ ਨਾਲ ਰਹਿੰਦੀ ਨਹੀਂ ਹੈ ਜਿਸ ਤਰ੍ਹਾਂ ਦੇ ਨਾਲ ਸਾਨੂੰ ਉਸ ਘਟਨਾ ਦੇ ਉੱਤੇ ਗੁੱਸਾ ਗੁੱਸਾ ਆਉਣਾ ਚਾਹੀਦਾ।
ਹੂੰ ਹੂੰ ਹੂੰ
ਬਹੁਤ ਨਾਰਮਲ ਜਿਹੜਾ ਆ ਸੋਸ਼ਲ ਮੀਡੀਆ ਇਸ ਚੀਜ਼ ਨੂੰ ਕਰ ਰਿਹਾ ਆ।
ਹੂੰ
ਤੁਸੀਂ ਦੇਖੋ ਕਿਸੇ ਵਕਤ ਔਰਤਾਂ ਨਾਲ ਜਿਹੜੀ ਮਾਮੂਲੀ ਛੇੜਛਾੜ, ਜਿਹਨੂੰ ਅੱਜ ਮਾਮੂਲੀ ਛੇੜਛਾੜ ਮੰਨਿਆ ਜਾਂਦਾ ਕਿ ਕੋਈ ਤੁਹਾਡੇ ਪਿੱਛੇ ਲੱਗਿਆ ਜਾਂ ਤੁਹਾਨੂੰ ਕੋਈ ਇਸ਼ਾਰੇ ਕਰ ਰਿਹਾ, ਅੱਜ ਸਮਾਜ ਇਹਨਾਂ ਨੂੰ ਕੋਈ ਛੇੜਛਾੜ ਹੀ ਨਹੀਂ ਮੰਨਦਾ।
ਹੂੰ
ਉਹਨਾਂ ਨੂੰ ਲੱਗਦਾ ਵੀ ਇਹ ਮਾਮੂਲੀ ਜਿਹੀ ਗੱਲ ਆ, ਤੁਸੀਂ ਇਸ ਤੇ ਐਵੇਂ ਆਈ ਜਾਂਦੇ ਹੋ।
ਹੂੰ ਹੂੰ
ਕੋਈ ਲੜਕੀ ਕੰਪਲੇਂਟ ਕਰਾਉਣ ਚੱਲ ਜੇ ਥਾਣੇ ਵਾਲੇ ਕਹਿੰਦੇ ਇਹ ਤਾਂ ਹੁੰਦਾ ਰਹਿੰਦਾ, ਤੁਸੀਂ ਕੀ ਇਸ ਕਾਹਦੇ ਕਾਹਤੋਂ ਆ ਗਏ ਹੈਗੇ ਹੋ।
ਹੂੰ ਹੂੰ
ਬਹੁਤ ਜ਼ਿਆਦਾ ਜਿਹੜਾ ਆ ਇਸ ਸਾਰੀ ਚੀਜ਼ ਨੂੰ ਨਾਰਮਲ ਕਰ ਰਿਹਾ ਸੋਸ਼ਲ ਮੀਡੀਆ,
ਬਾਲੀਵੁੱਡ ਦੇ ਬਹੁਤ ਸਾਰੇ ਗੀਤਾਂ ਵਿੱਚ ਇਦਾਂ ਵੀ ਕੁੜੀ ਦੇ ਮਗਰ ਜਾਣਾ ਜਾਂ ਉਹ ਚੀਜ਼ ਨੂੰ ਨਾਰਮਲਾਈਜ਼ ਕੀਤਾ ਗਿਆ, ਛੇੜਖਾਨੀ ਨੂੰ ਨਾਰਮਲਾਈਜ਼ ਕੀਤਾ ਗਿਆ।
ਬਿਲਕੁਲ ਨਾਰਮਲਾਈਜ਼ ਕੀਤਾ ਗਿਆ, ਨਾਰਮਲਾਈਜ਼ ਕੀਤਾ ਗਿਆ।